ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਇੱਕ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਚੱਲੇਗਾ। ਉਹਨਾਂ ਦੱਸਿਆ ਕਿ ਇੱਕ ਮਾਰਚ ਨੂੰ ਰਾਜਪਾਲ ਦੇ ਵੱਲੋਂ ਭਾਸ਼ਣ ਦਿੱਤਾ ਜਾਵੇਗਾ ਤੇ ਚਾਰ ਮਾਰਚ ਨੂੰ ਇਸ ਭਾਸ਼ਣ ਉੱਤੇ ਬਹਿਸ ਹੋਵੇਗੀ ਤੇ ਇਸ ਤੋਂ ਬਾਅਦ ਪੰਜ ਮਾਰਚ ਨੂੰ ਪੰਜਾਬ ਦੇ ਅਗਲੇ ਵਰ੍ਹੇ ਦਾ ਬਜਟ ਪੇਸ਼ ਕੀਤਾ ਜਾਵੇਗਾ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸਰੋਤ ਵਿਭਾਗ ਦੇ ਅੰਦਰ ਹਾਈਡ੍ਰੋਲਿਕ ਢਾਂਚਿਆਂ ਦੀ ਸਥਾਪਨਾ, ਡੈਮਾਂ, ਚੈੱਕ ਡੈਮਾਂ, ਪੁਲਾਂ, ਇਮਾਰਤਾਂ ਦੇ ਡਿਜ਼ਾਈਨ, ਉਹ ਸਾਰੇ ਦੇ ਵਿੱਚ ਜਿਨ੍ਹਾਂ ਨੇ ਅੱਛੀ ਮਹਾਰਤ ਹਾਸਲ ਕੀਤੀ ਆ, ਉਹ ਵੀ ਆਪਣੀਆਂ ਕਲਸਨ ਕੰਸਲਟੈਂਸੀ ਸੇਵਾਵਾਂ ਜਿਹੜੀਆਂ ਨੇਗੀਆਂ, ਉਹ ਦੂਸਰੇ ਪਾਸੇ ਕਿਤੇ ਹੋਰ ਏਜੰਸੀ ਨੂੰ ਵੀ ਜਿਹੜੀਆਂ ਨੇ ਉਹ ਦੇ ਸਕਦੇ ਨੇ। ਇਹਦੇ ਨਾਲ ਮੈਂ ਸਮਝਦਾ ਸਾਨੂੰ ਕਾਫੀ ਹੱਦ ਤੱਕ ਮਾਲੀਆ ਜਿਹੜਾ ਉਹ ਉਹ ਵੀ ਮਿਲਣ ਦੀ ਸੰਭਾਵਨਾ ਹੈਗੀ। ਇਸੇ ਤਰ੍ਹਾਂ ਇਸੇ ਤਰ੍ਹਾਂ ਕਾਫੀ ਲੰਬੇ ਅਰਸੇ ਤੋਂ ਇੱਕ ਬਹੁਤ ਸਮੱਸਿਆ ਚੱਲਦੀ ਆ ਰਹੀ ਸੀ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਪੁਰਾਣੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਵਿੱਚ ਪ੍ਰੋਫੈਸਰ ਸੀ, ਪੰਜਾਬ ਦੇ ਪ੍ਰੋਫੈਸਰ ਸੀ, ਉਹਨਾਂ ਦੀ ਭਰਤੀ ਨਹੀਂ ਹੋਈ ਸੀ, ਉਹਨਾਂ ਦੀ ਭਰਤੀ ਨਹੀਂ ਹੋਈ ਸੀਗੀ ਔਰ ਉਹ ਕਿਤੇ ਨਾ ਕਿਤੇ ਟੈਂਪਰੇਰੀ ਅਰੇਂਜਮੈਂਟ ਪੁਰਾਣੀਆਂ ਸਰਕਾਰਾਂ ਕਰਦੀਆਂ ਰਹੀਆਂ, ਚਾਹੇ ਐਡਹੌਕ ਦੇ ਉੱਤੇ, ਚਾਹੇ ਕੰਟਰੈਕਟ ਦੇ ਉੱਤੇ। ਅੱਜ ਅਸੀਂ ਫੈਸਲਾ ਕੀਤਾ ਜਿਹੜੇ part time part time guest faculty, contract lecturer, ਉਹਨਾਂ ਵਿੱਚ ਜਿਹੜੀ ਉਮਰ ਦੀ ਛੋਟ ਆ ਉਹ ਦਿੱਤੀ ਆ। ਉਹਦੇ ਵਿੱਚ ਅਸੀਂ ਉਸ ਨੂੰ ਜਿਹੜੇ ਜਿਹੜੀਆਂ ਹੁਣ ਪੋਸਟਾਂ ਆਉਣਗੀਆਂ, ਖਾਸ ਕਰਕੇ ਜਿਹੜਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਉਹ ਪੋਸਟਾਂ ਭਰ ਰਿਹਾ, ਕਿਉਂਕਿ ਬਹੁਤ ਸਾਰੇ ਲਗਭਗ ਪੰਜਾਬ ਦੇ ਕਾਲਜ ਖਾਲੀ ਹੋਏ ਪਏ ਨੇਗੇ। ਸੋ ਉਹਨਾਂ ਵਿੱਚ ਅਸੀਂ ਉਮਰ ਦੀ ਜਿਹੜੀ ਉਹਨਾਂ ਨੂੰ ਸਿਰਫ ਜਿਹੜੇ ਪਾਰਟ ਟਾਈਮ ਨੇ, ਗੈਸਟ ਫੈਕਲਟੀ ਨੇ, ਕੰਟਰੈਕਟ ਤੇ ਲੈਕਚਰਰ ਨੇਗੇ ਜਿਹੜੇ ਕਾਲਜਾਂ 'ਚ ਕੰਮ ਕਰਦੇ, ਉਹਨਾਂ ਦੀ ਜਿਹੜੀ ਉਮਰ ਦੀ ਸੀਮਾ ਹੈਗੀ, ਉੱਪਰਲੀ ਉਮਰ ਦੀ ਸੀਮਾ ਉਹ ਸੈਂਤੀ ਸਾਲ ਤੋਂ ਵਧਾ ਕੇ ਪੰਤਾਲੀ ਸਾਲ ਕੀਤੀ ਆ। ਸੋ ਕਿਉਂਕਿ ਲਗਭਗ ਛੇ ਸੌ ਬਾਰਾਂ ਛੇ ਸੌ ਬਾਰਾਂ ਅਸਾਮੀਆਂ ਲੈਕਚਰਰਾਂ ਦੀ ਉਹ ਖਾਲੀ ਪਈਆਂ ਸੀ, ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਜਿਹੜੀ ਆ ਉਹ ਅਸੀਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੂੰ ਭੇਜਿਆ ਸੀਗਾ। ਸੋ ਉਹਦੇ ਨਾਲ ਛੇ ਸੌ ਜਿਹੜੀਆਂ ਬਾਰਾਂ ਪੋਸਟਾਂ ਭਰੀਆਂ ਜਾਣਗੀਆਂ, ਉਹਦੇ ਵਿੱਚ ਉਮਰ ਦੀ ਹੱਦ ਸਿਰਫ ਇਹਨਾਂ ਕੈਟਾਗਰੀ ਨੂੰ ਦਿੱਤੀ ਆ, ਕਿਉਂਕਿ ਉਹ ਓਵਰੇਜ ਹੋ ਗਏ, ਭਰਤੀ ਨਹੀਂ ਆਈ, ਲੰਬੇ ਸਮੇਂ ਤੋਂ ਪਾਰਟ ਟਾਈਮ ਤੇ ਜਾਂ ਕੰਟਰੈਕਟ ਤੇ ਜਾਂ ਬਤੌਰ ਗੈਸਟ ਫੈਕਲਟੀ ਉਹ ਕੰਮ ਕਰਦੇ ਸੀ, ਉਹਨਾਂ ਨੂੰ ਉਹਨਾਂ ਦੇ ਸੇਵਾਵਾਂ ਜਿਹੜੀਆਂ ਹੈਗੀਆਂ ਉਹ 'ਚ ਵਾਧਾ ਕੀਤਾ ਗਿਆ। ਸੌਰੀ, ਉਹਨਾਂ ਦੀ ਜਿਹੜੀ ਉਮਰ ਆ ਉਹ ਸੈਂਤੀ ਤੋਂ ਵਧਾ ਕੇ, ਹਾਂਜੀ, ਸੈਂਤੀ ਤੋਂ ਪੰਤਾਲੀ, ਸੈਂਤੀ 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 ਤੋਂ ਪੰਤਾਲੀ ਜਿਹੜੀ ਆ ਉਹ ਅਸੀਂ ਕੀਤੀ ਆ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ, ਨਵੀਆਂ ਅਸਾਮੀਆਂ ਦੀ ਵੀ ਰਚਨਾ ਹੋਈ ਆ, ਜਿਹਦੇ ਵਿੱਚ ਮਲੇਰਕੋਟਲਾ, ਫਰੀਦਕੋਟ, ਮਲੇਰਕੋਟਲਾ ਤੇ ਫਰੀਦਕੋਟ ਦੇ ਵਿੱਚ ਵੀ ਅਸੀਂ ਨਵੀਆਂ ਅਸਾਮੀਆਂ ਦੀ ਜਿਹੜੀ ਆ ਉਹ ਰਚਨਾ ਕੀਤੀ ਹੈਗੀ। ਇਹ ਇੱਕ ਬਹੁਤ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਦੀ ਮੀਟਿੰਗ ਦੇ ਵਿੱਚ ਹੋਏ ਨੇ। ਇਸ ਤੋਂ ਬਿਨਾਂ ਇਸ ਤੋਂ ਬਿਨਾਂ ਸਭ ਤੋਂ ਵੱਡਾ ਤੇ ਅਹਿਮ ਫੈਸਲਾ, ਕਿਉਂਕਿ ਪੰਜਾਬ ਵਿਧਾਨ ਸਭਾ ਦਾ ਸਾਡਾ ਸੈਸ਼ਨ ਆਉਣਾ ਸੀਗਾ, ਆਉਣਾਗਾ, ਤੇ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਅੰਦਰ ਪੰਜਾਬ ਦਾ ਵਿੱਤੀ ਅਗਲੇ ਵਿੱਤੀ ਵਰ੍ਹੇ ਦਾ ਅਸੀਂ ਬਜਟ ਪੇਸ਼ ਕਰਨਾਗਾ। ਉਹ ਜਿਹੜਾ ਬਜਟ ਸੈਸ਼ਨ ਆ ਉਹ ਇੱਕ ਮਾਰਚ ਤੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਬਜਟ ਪੇਸ਼ ਕਰਨ ਦੇ ਲਈ ਇੱਕ ਮਾਰਚ ਤੋਂ ਸ਼ੁਰੂ ਹੋਊਗਾ ਔਰ ਉਹ ਪੰਦਰਾਂ ਮਾਰਚ ਤੱਕ ਪੰਦਰਾਂ ਦਿਨ ਦਾ ਸੈਸ਼ਨ ਹੋਊਗਾ। ਇੱਕ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਊ, ਜਿਹਦੇ ਵਿੱਚ ਪੰਜਾਬ ਦਾ ਅਗਲੇ ਸਾਲ ਦਾ ਬਜਟ ਜਿਹੜਾ ਹੈਗਾ ਉਹ ਪੇਸ਼ ਕੀਤਾ ਜਾਣਾਗਾ। ਇਹਦੇ ਵਿੱਚ ਇੱਕ ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ ਇੱਕ ਤਰੀਕ ਨੂੰ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਤੋਂ ਬਾਅਦ ਪੰਜ ਤਰੀਕ ਨੂੰ ਪੰਜ ਤਰੀਕ ਨੂੰ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਅਗਲੇ ਵਿੱਤੀ ਵਰ੍ਹੇ ਦਾ ਬਜਟ ਜਿਹੜਾ ਉਹ ਪੇਸ਼ ਕੀਤਾ ਜਾਊਗਾ। ਔਰ ਜਿਹੜਾ ਮਾਨਯੋਗ ਗਵਰਨਰ ਸਾਹਿਬ ਇੱਕ ਤਰੀਕ ਨੂੰ ਭਾਸ਼ਣ ਦੇਣਗੇ, ਉਸ ਭਾਸ਼ਣ ਤੇ ਬਹਿਸ ਜਿਹੜੀ ਆ ਉਹ ਚਾਰ ਤਰੀਕ ਨੂੰ ਹੋਊਗੀ ਔਰ ਜਦੋਂ ਬਜਟ ਜਿਹੜਾ ਪੰਜ ਤਰੀਕ ਨੂੰ ਪੇਸ਼ ਹੋਊਗਾ ਔਰ ਛੇ ਤਰੀਕ ਨੂੰ ਤੇ ਡਿਬੇਟ ਹੋਊਗੀ। ਸੋ ਉਸ ਤੋਂ ਬਿਨਾਂ ਪੰਦਰਾਂ ਤਰੀਕ ਤੱਕ ਹੋਰ ਬਹੁਤ ਸਾਰੇ ਕੰਮਕਾਜ ਜਿਹੜੇ ਵਿਧਾਨਕ ਕੰਮਕਾਰ ਨੇਗੇ ਉਹ ਪੈਂਡਿੰਗ ਪਏ ਨੇ, ਉਹ ਸਾਰੇ ਕੰਮਕਾਜ ਜਿਹੜੇ ਅਗਲੇ ਦਿਨਾਂ 'ਚ ਹੋਣਗੇ। ਔਰ ਇਸ ਤੋਂ ਬਿਨਾਂ ਜੇਕਰ ਹੋਰ ਵੀ ਕੋਈ ਕੰਮਕਾਰ ਹੋਊਗਾ ਤਾਂ ਉਹ ਜਲਦ।